ਸਭ ਨੂੰ ਜੈ ਮਸੀਹ ਦੀ। ਆਈਏ ਅੱਜ ਅਸੀਂ ਪਰਮੇਸ਼ਵਰ ਦੇ ਦਾਸ ਗ੍ਰਾਹਮ ਸਟੇਨ, ਜਿਨ੍ਹਾਂ ਨੂੰ ਉਹਨਾਂ ਦੇ ਦੋ ਬੱਚਿਆਂ ਸਮੇਤ ਜਿਉਂਦੇ ਹੀ ਸਾੜ ਦਿੱਤਾ ਗਿਆ ਸੀ, ਉਹਨਾਂ ਦੀ ਜੀਵਨੀ ਦੇ ਬਾਰੇ ਦੇਖਾਂਗੇ। ਗ੍ਰਾਹਮ ਸਟੇਨ ਇੱਕ ਆਸਟ੍ਰੇਲੀਅਨ ਮਿਸ਼ਨਰੀ ਸਨ। ਗ੍ਰਾਹਮ ਸਟੇਨ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਇਕਤਾਲੀ ਨੂੰ ਪਾਮਸਵੁੱਡ, ਕੁਈਨਜ਼ਲੈਂਡ, ਆਸਟ੍ਰੇਲੀਆ ਵਿੱਚ ਹੋਇਆ ਅਤੇ ਗ੍ਰਾਹਮ ਸਟੇਨ ਉੱਨੀ ਸੌ ਪੈਂਹਠ ਨੂੰ ਆਸਟ੍ਰੇਲੀਆ ਛੱਡ ਕੇ ਉੜੀਸਾ ਵਿੱਚ ਆ ਗਏ ਅਤੇ ਉਹਨਾਂ ਨੇ ਉੜੀਸਾ ਵਿੱਚ ਹੀ ਰਹਿਣ ਦਾ ਫੈਸਲਾ ਕਰ ਲਿਆ। ਉੱਨੀ ਸੌ ਪੈਂਹਠ ਤੋਂ ਹੀ ਗ੍ਰਾਹਮ ਸਟੇਨ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਸਨ ਅਤੇ ਉਹਨਾਂ ਦੀ ਸੇਵਾ ਦਾ ਨਾਮ ਮਿਊਰਭੰਜ ਲੈਪਰਸੀ ਹੋਮ ਸੀ। ਉਹ ਕੋਹੜੀਆਂ ਦੀ ਸਾਂਭ ਸੰਭਾਲ ਕਰਦੇ ਸਨ ਅਤੇ ਉਹਨਾਂ ਦਾ ਇਲਾਜ ਵੀ ਕਰਦੇ ਸੀ। ਇਸ ਦੇ ਨਾਲ ਨਾਲ ਹੀ ਜਿਹੜੇ ਲੋਕ ਅੱਤ ਗਰੀਬ ਸਨ, ਉਹਨਾਂ ਦੀ ਮਦਦ ਕਰਦੇ ਅਤੇ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਸਨ। ਇਸੇ ਦੌਰਾਨ ਗ੍ਰਾਹਮ ਸਟੇਨ ਦੀ ਮੁਲਾਕਾਤ ਗਲੈਡੀ ਨਾਲ ਹੋਈ। ਉਹ ਵੀ ਕੁਝ ਰੋਗੀਆਂ ਦੀ ਸੇਵਾ ਕਰਦੀ ਸੀ। ਉੱਨੀ ਸੌ ਤਿਰਾਸੀ ਵਿੱਚ ਦੋਵਾਂ ਨੇ ਵਿਆਹ ਕਰਵਾ ਲਿਆ। ਦੋਨਾਂ ਦੇ ਤਿੰਨ ਬੱਚੇ ਹੋਏ, ਇੱਕ ਬੇਟੀ ਅਸਤਰ ਅਤੇ ਦੋ ਬੇਟੇ Philip and Timothy. Graham Staines ਬੜੀ ਇਮਾਨਦਾਰੀ ਨਾਲ ਮਨੁੱਖਤਾ ਦੀ ਸੇਵਾ ਕਰਦੇ ਸਨ ਅਤੇ ਲੋਕ ਵੀ ਉਹਨਾਂ ਨਾਲ ਬਹੁਤ ਪਿਆਰ ਕਰਦੇ ਸੀ। ਪਰ ਕੁਝ ਸ਼ਰਾਰਤੀ ਲੋਕਾਂ ਨੇ ਗ੍ਰਾਹਮ ਸਟੇਨ ਉੱਤੇ ਜ਼ਬਰਦਸਤੀ ਧਰਮ ਪਰਿਵਰਤਨ ਦਾ ਆਰੋਪ ਲਗਾਇਆ, ਕਿਉਂਕਿ ਉਹ ਸ਼ਰਾਰਤੀ ਲੋਕ ਗ੍ਰਾਹਮ ਸਟੇਨ ਦੀ ਸੇਵਾ ਤੋਂ ਨਫ਼ਰਤ ਕਰਦੇ ਸੀ। ਬਾਈ ਜਨਵਰੀ ਉੱਨੀ ਸੌ ਨੜਿਨਵੇਂ ਨੂੰ ਗ੍ਰਾਹਮ ਸਟੇਨ ਉੜੀਸਾ ਦੇ ਕਿਉਂਝਰ ਜ਼ਿਲ੍ਹੇ ਵਿੱਚ ਵਿੰਟਰ ਵਕੇਸ਼ਨ ਲਈ ਕੁਝ ਸਮਾਂ ਬਾਹਰ ਘੁੰਮਣ ਲਈ ਗਏ। ਉਹ ਆਪਣੇ ਦੋਨਾਂ ਬੇਟਿਆਂ ਨਾਲ ਆਪਣੀ ਗੱਡੀ ਵਿੱਚ ਸਨ। ਦਿਨ ਵਿੱਚ ਉਹ ਤਿੰਨੇ ਇੱਕ ਚਰਚ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ। ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਮਨੋਰਪੁਰ ਪਿੰਡ ਦੇ ਬਾਹਰ ਆਪਣਾ ਕੈਂਪ ਲਗਾਇਆ ਅਤੇ ਉਹਨਾਂ ਉੱਥੇ ਇੱਕ ਚਰਚ ਦੇ ਬਾਹਰੋਂ ਕੁਝ ਖਾਣਾ ਖਾਧਾ ਅਤੇ ਤਿੰਨੋਂ ਆਪਣੀ ਜੀਪ ਵਿੱਚ ਸੌ ਗਏ। ਅਚਾਨਕ ਰਾਤ ਬਾਰਾਂ ਵਜੇ Dara Singh ਨਾਮ ਦਾ ਆਦਮੀ ਤੇ ਉਸ ਦੇ ਨਾਲ ਪੰਜਾਹ ਸੱਠ ਲੋਕਾਂ ਨੇ ਗੱਡੀ ਨੂੰ ਘੇਰਾ ਪਾ ਲਿਆ ਤੇ ਗੱਡੀ ਵਿੱਚ ਗ੍ਰਾਹਮ ਸਟੇਨ ਤੇ ਦੋਨਾਂ ਬੱਚਿਆਂ ਉੱਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਗ੍ਰਾਹਮ ਸਟੇਨ ਹਮਲਾ ਕਰਨ ਵਾਲਿਆਂ ਅੱਗੇ ਹੱਥ ਜੋੜਦਾ ਅਤੇ ਉੱਚੀ-ਉੱਚੀ ਚੀਕਾਂ ਮਾਰਦਾ ਅਤੇ ਦਇਆ ਦੀ ਮੰਗ ਕਰਦਾ ਹੈ, ਪਰ ਉਹਨਾਂ ਨੇ ਕੋਈ ਵੀ ਰਹਿਮ ਨਹੀਂ ਖਾਧਾ, ਸਗੋਂ ਗੱਡੀ ਉੱਤੇ ਪੈਟਰੋਲ ਪਾ ਕੇ ਗ੍ਰਾਹਮ ਸਟੇਨ ਅਤੇ ਉਹਦੇ ਦੋਨਾਂ ਬੇਟਿਆਂ ਨੂੰ ਬੜੀ ਬੇਰਹਿਮੀ ਨਾਲ ਸਾੜ ਦਿੱਤਾ ਅਤੇ ਉਹਨਾਂ ਤਿੰਨਾਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਇਸ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਪੂਰੇ ਭਾਰਤ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਅਤੇ Dara Singh ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ।
ਜਦੋਂ ਗ੍ਰਾਮ ਸਟੇਨ ਦੀ ਪਤਨੀ ਨੂੰ ਪੁੱਛਿਆ ਗਿਆ ਕਿ ਤੁਸੀਂ ਕੀ ਚਾਹੁੰਦੇ ਹੋ ਜੋ ਇਹਨਾਂ ਆਰੋਪੀਆਂ ਨਾਲ ਕੀਤਾ ਜਾਵੇ, ਜਿਨ੍ਹਾਂ ਨੇ ਤੁਹਾਡੇ ਪਤੀ ਅਤੇ ਦੋਨਾਂ ਬੇਟਿਆਂ ਨੂੰ ਜਿਉਂਦੇ ਸਾੜ ਦਿੱਤਾ? ਗ੍ਰਾਮ ਸਟੇਨ ਦੀ ਪਤਨੀ ਦਾ ਜਵਾਬ ਇਹ ਸੀ ਕਿ ਮੇਰੀ ਪ੍ਰਾਰਥਨਾ ਹੈ ਕਿ ਇਹ ਲੋਕ ਵੀ ਪਰਮੇਸ਼ਵਰ ਦੀ ਦਇਆ ਦੁਆਰਾ ਬਦਲ ਜਾਣ। ਅਤੇ ਗ੍ਰਾਮ ਸਟੇਨ ਦੀ ਪਤਨੀ ਨੇ ਸਜ਼ਾ ਦੀ ਕੋਈ ਵੀ ਮੰਗ ਨਹੀਂ ਕੀਤੀ। ਗ੍ਰਾਮ ਸਟੇਨ ਦੀ ਪਤਨੀ ਨੇ ਸਾਬਿਤ ਕਰ ਦਿੱਤਾ ਕਿ ਨਫ਼ਰਤ ਤੋਂ ਵੱਡਾ ਪਿਆਰ ਹੈ, ਉਹ ਪਿਆਰ ਜੋ ਯੀਸ਼ੂ ਮਸੀਹ ਸਾਨੂੰ ਸਿਖਾਉਂਦੇ ਹਨ। ਗ੍ਰਾਮ ਸਟੇਨ ਦੀ ਪਤਨੀ ਨੇ ਉਹਨਾਂ ਨੂੰ ਮਾਫ ਕਰ ਦਿੱਤਾ। ਗ੍ਰਾਮ ਸਟੇਨ ਅਤੇ ਦੋਨਾਂ ਬੱਚਿਆਂ ਦੀ ਮੌਤ ਤੋਂ ਬਾਅਦ ਵੀ ਗ੍ਰਾਮ ਸਟੇਨ ਦੀ ਪਤਨੀ ਅਗਲੇ ਪੰਜ ਸਾਲ ਉੜੀਸਾ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਦੇ ਰਹੇ। ਫਿਰ ਦੋ ਹਜ਼ਾਰ ਚਾਰ ਵਿੱਚ ਉਹ ਆਸਟ੍ਰੇਲੀਆ ਵਾਪਸ ਚਲੇ ਗਏ। ਇਸ ਤੋਂ ਬਾਅਦ ਸਟੇਨ ਦੀ ਪਤਨੀ ਨੂੰ ਦੋ ਹਜ਼ਾਰ ਪੰਜ ਵਿੱਚ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ। ਅੱਜ ਵੀ ਉੜੀਸਾ ਵਿੱਚ ਪ੍ਰਭੂ ਦਾ ਕੰਮ ਹੋ ਰਿਹਾ ਹੈ। ਜਿੱਥੇ ਗ੍ਰਾਮ ਸਟੇਨ ਤੇ ਉਸਦੀ ਪਤਨੀ ਸੇਵਾ ਕਰਦੇ ਸਨ, ਉੱਥੇ ਹਜ਼ਾਰਾਂ ਲੋਕ ਪਰਮੇਸ਼ਵਰ ਨੂੰ ਜਾਣ ਰਹੇ ਹਨ ਅਤੇ ਸੇਵਕਾਈ ਚੱਲ ਰਹੀ ਹੈ।